ਵਾਹਨਾਂ ਦੀ ਤੇਜ਼ ਰਫ਼ਤਾਰ ਕਾਰਨ ਆਏ ਦਿਨ ਸੜਕ ਹਾਦਸੇ ਦੇਖਣ ਨੂੰ ਮਿਲਦੇ ਨੇ, ਜਿਨ੍ਹਾਂ ਵਿੱਚ ਜਾਨੀ ਮਾਲੀ ਨੁਕਸਾਨ ਵੀ ਹੁੰਦਾ ਹੈ। ਅਜਿਹਾ ਇੱਕ ਹਾਦਸਾ ਬੀਤੀ ਰਾਤ ਹੁਸ਼ਿਆਰਪੁਰ ਦੇ ਚਿੰਤਪੁਰਨੀ ਰੋਡ ਤੇ ਵਾਪਰ ਗਿਆ, ਜਦੋਂ ਇੱਕ ਤੇਜ਼ ਰਫ਼ਤਾਰ ਟਰੱਕ ਬਿਜਲੀ ਦੇ ਖੰਭਿਆਂ ਤੇ ਬਕਸਿਆਂ ਨੂੰ ਤੋੜਦਾ ਹੋਇਆ ਦੁਕਾਨਾਂ ਵਿੱਚ ਜਾ ਵੱਜਾ। ਹਾਦਸਾ ਇੰਨਾ ਭਿਆਨਕ ਸੀ ਕਿ ਬਿਜਲੀ ਦੀਆਂ ਮੇਨ ਸਪਲਾਈ ਦੀਆਂ ਤਾਰਾਂ ਵੀ ਟੁੱਟ ਗਈਆਂ, ਜਿਸ ਕਾਰਨ ਇਲਾਕੇ ਵਿੱਚ ਬਿਜਲੀ ਸਪਲਾਈ ਪੂਰੀ ਤਰ੍ਹਾਂ ਨਾਲ ਠੱਪ ਰਹੀ। ਹੁਸ਼ਿਆਰਪੁਰ ਵਿੱਚ ਉਸ ਵੇਲੇ ਇੱਕ ਵੱਡਾ ਸੜਕ ਹਾਦਸਾ ਵਾਪਰ ਗਿਆ, ਜਦੋਂ ਹੁਸ਼ਿਆਰਪੁਰ ਚਿੰਤਪੁਰਨੀ ਨੈਸ਼ਨਲ ਹਾਈਵੇ ਤੇ ਪਿੰਡ ਆਦਮਵਾਲ ਵਿੱਚ ਰਾਤ ਕਰੀਬ 12:30 ਵਜੇ ਮਾਲ ਨਾਲ ਲੱਦਿਆ ਇੱਕ ਟਰੱਕ ਤਿੰਨ ਦੁਕਾਨਾਂ ਵਿੱਚ ਜਾ ਵੱਜਿਆ। ਬਿਜਲੀ ਦੇ ਖੰਭਿਆਂ ਅਤੇ ਮੀਟਰਾਂ ਦੇ ਬਕਸਿਆਂ ਨੂੰ ਤੋੜਦਾ ਹੋਇਆ ਤਿੰਨਾਂ ਦੁਕਾਨਾਂ ਵਿੱਚ ਨਾਲ ਜਾ ਟਕਰਾਇਆ। ਇਸ ਦੌਰਾਨ ਦੁਕਾਨਾਂ ਦੇ ਸਾਹਮਣੇ ਲੱਗੀਆਂ ਤਰਪਾਲਾਂ ਅਤੇ ਸ਼ੈੱਡ ਵੀ ਪੂਰੀ ਤਰ੍ਹਾਂ ਨਾਲ ਟੁੱਟ ਗਏ। ਹਾਦਸਾ ਇੰਨਾ ਭਿਆਨਕ ਸੀ ਕਿ ਬਿਜਲੀ ਦੇ ਖੰਭੇ ਤੇ ਮੇਨ ਸਪਲਾਈ ਦੀਆਂ ਤਾਰਾਂ ਵੀ ਟੁੱਟ ਗਈਆਂ, ਜਿਸ ਕਾਰਨ ਇਲਾਕੇ ਵਿੱਚ ਪੈਂਦੇ ਪਿੰਡਾਂ ਦੀ ਬਿਜਲੀ ਸਪਲਾਈ ਸਾਰੀ ਰਾਤ ਬੁਰੀ ਤਰ੍ਹਾਂ ਬੰਦ ਰਹੀ ਅਤੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਚਸ਼ਮਦੀਦਾਂ ਨੇ ਹਾਦਸੇ ਦੀ ਜਾਣਕਾਰੀ ਸਾਂਝੀ ਕੀਤੀ।
ਹੁਣ ਅਸੀਂ ਤਾਂ ਸੁੱਤੇ ਸੀਗੇ, ਪਿੱਛੇ ਜਾਣੀ ਕਿ ਇਹ ਆਇਆ।
ਅੱਛਾ ਜੀ।
ਜਿਸ ਵੇਲੇ ਇਹ ਵੱਜੇ ਤੇ ਅਸੀਂ ਫਿਰ ਬਾਹਰ ਜਾ ਕੇ ਉੱਠੇ, ਦੇਖਿਆ, ਨਿਕਲ ਕੇ ਸ਼ਟਰ ਚੱਕਿਆ, ਅਸੀਂ ਬਾਹਰ ਦੇਖਿਆ ਤਾਂ ਗੱਡੀ ਵੱਜੀ ਹੋਈ ਪਈ ਸੀਗੀ ਇਹ।
ਹੂੰ। ਅੱਛਾ, ਜਿਹੜਾ ਟਰੱਕ ਬਾਹਰ ਖੜ੍ਹਾ।
ਹਾਂ, ਇਹ ਵੱਜੀ ਹੋਈ ਪਈ ਸੀਗੀ।
ਇਹ ਹੂੰ।
ਜਦੋਂ ਫਿਰ ਬੰਦੇ ਇਕੱਠੇ ਹੋਏ, ਇਹਨੂੰ ਪੁੱਛਿਆ ਡਰਾਈਵਰ ਨੂੰ, ਕਹਿੰਦਾ ਮੇਰੀ ਝੋਕ ਲੱਗ ਗਈ ਹੈ।
ਅੱਛਾ ਜੀ, ਡਰਾਈਵਰ ਮੌਕੇ 'ਤੇ ਫੜ ਲਿਆ ਸੀਗਾ?
ਹਾਂ, ਫੜ ਲਿਆ। ਪੁਲਿਸ ਵਾਲੇ ਇੱਥੇ ਸੀਗੇ ਰਾਤੀ, ਉਹ ਪਰਲੀ ਸਾਈਡ ਖੜ੍ਹੇ ਸੀਗੇ।
ਅੱਛਾ ਜੀ।
ਹਾਂਜੀ, ਜਦੋਂ ਇਹ ਵੱਜਾ।
ਅੱਛਾ ਜੀ।
ਹਾਂਜੀ।
ਅਤੇ ਇਹ ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ ਜੀ?
ਇਹ ਹੈਗੇ ਜੀ ਕਰੀਬ ਕਿੰਨੇ ਕੁ ਵਜੇ, 12:30 ਵਜੇ ਦੇ, ਜਾਣੀ ਕਿ 12:30 ਤੋਂ ਵੀ ਉੱਤੇ ਹੀ ਟਾਈਮ ਸੀਗਾ।
ਠੀਕ ਹੈ ਜੀ।
ਹਾਂਜੀ।
ਅਤੇ ਜਦੋਂ ਤੁਸੀਂ ਇੱਥੇ ਦੁਕਾਨ 'ਚ ਸੁੱਤੇ ਸੀਗੇ?
ਹਾਂਜੀ।
ਅਤੇ ਹੋਰ ਕਿੰਨੀਆਂ ਕੁ ਦੁਕਾਨਾਂ ਦਾ ਇਹ ਨੁਕਸਾਨ ਹੋਇਆ ਹੈਗਾ ਜੀ ਹੁਣ?
ਆਹ ਨਾਲ ਦੀ ਦੁਕਾਨ ਜਿਹੜੀ ਹੈ ਇੱਕ।
ਅੱਛਾ ਜੀ, ਇਹ ਕਾਹਦੀ ਦੁਕਾਨ ਆ? ਮੂਹਰੇ ਮਲਬਾ ਡਿੱਗਿਆ।
ਇਹ ਮੋਬਾਈਲਾਂ ਦੀ, ਫਰਿੱਜਾਂ ਫੁਰਜਾਂ ਕਈ ਕੁਛ ਰੱਖਿਆ ਉਹਨੇ।
ਠੀਕ ਹੈ ਜੀ। ਇਹ ਕਿੰਨੀਆਂ ਕੁ ਦੁਕਾਨਾਂ ਨੂੰ ਇਹ ਫੇਟ ਮਾਰੀ, ਟੱਕਰ ਮਾਰੀ ਇਹਨੇ ਗੱਡੀ ਨੇ?
ਹਾਂਜੀ। ਇਹ ਦੇਖੋ ਜੀ, ਪਿੱਛੇ ਆਇਆ ਇਹ ਕਰਦੇ ਜਿਹੜੇ ਮੋਹਰੇ ਸੀਗੇ, ਉੱਥੋਂ ਇਹ ਪਿੱਛੇ ਵੀ ਖੰਭਾ ਤੋੜਿਆ ਆ, ਦੇਖਿਆ ਹੀ ਹੋਣਾ ਤੁਸੀਂ, ਵੀਡੀਓ ਬਣਾਈ ਹੋਣੀ ਆ।
ਹੂੰ। ਜੀ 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 ਜੀ।
ਹਾਂ, ਉੱਥੋਂ ਹੀ ਇਹ ਆਇਆ ਇੱਦਾਂ ਹੀ।
ਠੀਕ ਹੈ ਜੀ।
ਹਾਂਜੀ।
ਕਿੰਨੀਆਂ ਕੁ ਨੁਕਸਾਨ ਇੱਥੇ ਕਿੰਨਾ ਕੁ ਹੋਇਆ ਤੁਹਾਡੇ ਆਸੇ ਪਾਸੇ ਆਂਢ ਗੁਆਂਢ 'ਚ?
ਬਸ ਆਹ ਹੀ ਹੈ, ਇੱਥੇ ਤੱਕ ਲੈ ਕੇ ਉਹ ਪਿੱਛੇ ਜਿਹੜੀਆਂ ਚਾਦਰਾਂ ਚੂਦਰਾਂ ਪਾਈਆਂ ਸੀਗੀਆਂ, ਉਹਨਾਂ ਦਾ ਪਿੱਛੇ ਦੁਕਾਨਾਂ ਵਾਲਿਆਂ ਦਾ ਨੁਕਸਾਨ ਹੋਇਆ, ਫਿਰ ਸਾਡਾ ਹੋਇਆ, ਫਿਰ ਆਹ ਨਾਲ ਮੋਬਾਈਲਾਂ ਵਾਲੇ ਦਾ।
ਹੂੰ ਹੂੰ। ਹੂੰ ਹੂੰ। ਹੂੰ।
ਹਾਂਜੀ।
ਇਹ ਪੌੜੀ ਵੀ ਹੋਰ ਵੀ ਹੈ ਨਾ, ਕੰਧਾਂ ਪਾੜ ਗਈਆਂ,
ਹਾਂਜੀ, ਪੌੜੀ ਵੀ ਟੁੱਟੀ ਹੋਈ ਹੈ, ਇਹ ਸਭ ਕੁਛ ਕੰਧਾਂ ਪਾਟੀਆਂ, ਸਾਰਾ ਸਭ ਕੁਛ ਹੋ ਗਿਆ।
ਲੈਂਟਰ ਵੀ ਕਹਿੰਦੇ ਹਿੱਲੇ ਪਏ ਆ ਦੋ।
ਹਾਂਜੀ ਹਾਂਜੀ, ਹਿੱਲੇ ਹੀ ਆ।
ਦੱਸ ਦੇਈਏ ਕਿ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਟਰੱਕ ਦੇ ਡਰਾਈਵਰ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ। ਹੁਸ਼ਿਆਰਪੁਰ ਤੋਂ ਰਾਹੁਲ ਕੁਮਾਰ ਦੀ ਰਿਪੋਰਟ, ਹਮਦਰਦ ਟੀਵੀ।